ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਸ਼ਾਮ ਦੇ ਵੱਜ ਗਏ ਜੀ 9 ਜੀ। ਆਪਾਂ ਕਰ ਰਹੇ ਹਾਂ ਵੀਡੀਓ ਸਟਾਰਟ। ਲੋਕ ਸਵੇਰੇ ਵੀਡੀਓ ਸਟਾਰਟ ਕਰਦੇ, ਆਪਾਂ ਸ਼ਾਮ ਨੂੰ ਸਟਾਰਟ ਕਰਦੇ। ਮੇਰੇ ਫੋਨ 'ਚ ਖਰਾਬੀ ਤੀ, ਇਸ ਕਰਕੇ ਮੈਂ ਵੀਡੀਓ ਸ਼ਾਮ ਨੂੰ ਬਲੌਗ ਪਾ ਰਹੀ ਹਾਂ ਹੁਣ। ਤੇ ਆ ਜਾਓ ਤੁਸੀਂ ਆਪਣੇ ਨਾਲ ਕਿਚਨ ਵਿੱਚ। ਲਓ ਜੀ, ਆਪਣੀ ਫਲੀਆਂ ਦੀ ਸਬਜ਼ੀ ਬਣੀ ਪਈ ਹੈ। ਤੁਸੀਂ ਕੀ ਬੋਲਦੇ ਹੋ, ਚੌਲੇ ਫਲੀਆਂ ਕਿ ਨਰਮਾਹੀ ਫਲੀਆਂ? ਅਸੀਂ ਇਹਨੂੰ ਨਰਮਾਹੀ ਦੀਆਂ ਫਲੀਆਂ ਕਹਿੰਦੇ ਆ, ਬਹੁਤ ਲੋਕ ਚੌਲੇ ਫਲੀਆਂ ਕਹਿੰਦੇ। ਇੱਧਰ ਕੱਦੂ ਦੀ ਸਬਜ਼ੀ ਬਣਾਈ ਪਈ ਹੈ ਮੇਰੇ। ਤੇ ਆਪੋ ਆਪਣੇ ਇਲਾਕਿਆਂ ਦੀ ਬੋਲੀ ਹੈ, 12 ਕੋਹ ਤੇ ਜਾ ਕੇ ਬੋਲੀ ਬਦਲ ਜਾਂਦੀ ਹੈ। ਤੇ ਆਂਡਿਆਂ ਦੀ ਭੁਰਜੀ ਬਣੀ ਪਈ ਹੈ। ਤੇ ਇੱਧਰ ਆਪਣੇ ਆਏ ਸੀ ਚੇਅਰਮੈਨ ਘਰੇ ਘੋੜੀ ਦੇਖਣ। ਤੇ ਇਹ ਭਾਂਡੇ ਮੈਂ ਚੱਕ ਕੇ ਉੱਧਰ ਰੱਖ ਦਿੰਦੀ ਹਾਂ, ਮਾਂਜ ਕੇ ਨਾ ਸਾਈਡ 'ਤੇ ਰੱਖ ਦਿੰਦੀ ਹਾਂ ਡਾਈਨਿੰਗ ਟੇਬਲ 'ਤੇ, ਸੁੱਕ ਜਾਣਗੇ ਜਦੋਂ ਫਿਰ ਰੱਖ ਦਿਆਂਗੇ। ਤੇ ਇੱਧਰ ਆਕਾਸ਼ ਨੂੰ ਪਾ ਦਿੱਤੀ ਮੈਂ ਰੋਟੀ ਖਾਣ ਵਾਸਤੇ। ਲਓ ਜੀ, ਇਹ ਸ਼ਾਮ ਨੂੰ ਲਿਆਂਦਾ ਸੌਦਾ। ਬਸ ਸੌਦਾ ਤਾਂ ਪੁੱਛੋ ਨਾ, ਮਹਿੰਗਾਈ ਨੇ ਬਹੁਤ ਸਿਰ ਉੱਪਰ ਦੀ ਲੰਘੀ ਪਈ ਹੈ। ਨਾ ਖਾਧੇ ਬਿਨਾਂ ਸਰਦਾ, ਨਾ ਲਿਆਂਦੇ ਬਿਨਾਂ ਸਰਦਾ। ਆਹ ਜਲ ਜੀਰੇ ਦੀ ਪੇਟੀ ਲਿਆਂਦੀ ਹੈ ਆਪਾਂ, ਇਹ ਠੰਡੇ ਨੂੰ ਵਧੀਆ ਰਹਿੰਦਾ। ਤੇ ਆਹ ਲਈ ਮੈਂ ਫਰਿੱਜ 'ਚ ਵਸਾਉਣ ਵਾਸਤੇ ਕਵਰ। ਫਰਿੱਜ ਲਿਆਂਦੀ ਨੂੰ 8-9 ਮਹੀਨੇ ਹੋ ਗਏ ਤੇ ਕਵਰ ਸਾਤੋਂ ਲਿਆਂਦੇ ਨਹੀਂ ਸੀਗੇ, ਇਸ ਕਰਕੇ ਹੁਣ ਇਹਨਾਂ ਦੇ ਕਵਰ ਲਿਆਏ ਆ। ਮੈਨੂੰ ਐਂ ਤੀ ਮੈਂ ਸੀਸਾ ਭੰਨ ਦੂੰਗੀ ਚੱਕਦੀ ਚੱਕਦੀ ਸਮਾਨ ਕਿਤੇ। ਆਹ ਨਾਲਿਆਂ ਦੀ ਗੁੱਟੀ ਲਿਆਈ ਮੈਂ ਫਰੀ। ਅਸੀਂ ਦੁਕਾਨ ਆਏ ਦੇ ਪੈਸੇ ਦੇਣੇ ਤੀ, ਡੱਬੇ ਡੁੱਬੇ ਲਿਆਂਦੇ ਸੀ ਉਹਨਾਂ ਦੇ। ਫਿਰ ਮੈਂ ਉੱਥੋਂ ਆਹ ਗੁੱਟੀ ਚੱਕ ਲਈ, ਮੈਂ ਕਿਹਾ ਕੋਈ ਫਾਇਦਾ ਲਈਏ ਆਪਾਂ। ਤੇ ਆਪਾਂ ਮੈਗੀ, ਧੂਫ, ਬੱਲਬ ਲਿਆਏ ਆ। ਤੇ ਇਹ ਬੜੀਆਂ ਨੇ ਫੁੱਲ ਫੁੱਲ ਬੜੀਆਂ ਆਕਾਸ਼ ਦੀ ਫੇਵਰੇਟ ਆ। ਤੇ ਇਹ ਪਕੌੜਿਆਂ ਦੇ ਪੈਕਟ ਨੇ।
ਤੇ ਆ ਮੂੰਹ ਧੋਣ ਵਾਸਤੇ ਆਕਾਸ਼ ਲਿਆਇਆ ਫੇਸ ਵਾਸ਼। ਮੈਨੂੰ ਤਾਂ ਕਹਿਣੀ ਨਹੀਂ ਆਉਂਦਾ ਹੈਗਾ, ਅੱਧੀਆਂ ਚੀਜ਼ਾਂ ਦੇ ਨਾਂ ਨਹੀਂ ਲੈਣੇ ਆਉਂਦੇ। ਆ ਮੇਰਾ ਚਾਰਜ ਟੁੱਟ ਗਿਆ ਸੀ, ਮੈਂ ਚਾਰਜ ਲਿਆਈ ਆਪਣਾ। ਤੇ ਆਕਾਸ਼ ਦੀ ਖਾਦ ਖੁਰਾਕ ਆ, ਲੇਜ ਕੁਰਕੁਰੇ। ਅੱਗੇ ਤਾਂ ਸਾਡੇ ਇੱਕ ਸਮਾਨ ਦਾ ਝੋਲਾ ਸਪੈਸ਼ਲ ਇਸੇ ਦੀ ਭਰ ਕੇ ਆਉਂਦਾ ਸੀ, ਹੁਣ ਬਹੁਤ ਘਟਾ ਤਾ ਅਸੀਂ ਲਿਆਉਣਾ ਇਹ ਸਮਾਨ। ਤੇ ਇਹ ਬਿਸਕੁਟ ਨੇ, ਕੁੱਤਿਆਂ ਨੂੰ ਵੀ ਪੈ ਜਾਂਦੇ, ਜੇ ਕੋਈ ਬੱਚਾ ਆ ਜੇ ਉਹਨਾਂ ਨੂੰ ਵੀ ਦੇ ਦਿੰਦੇ ਹਾਂ। ਘਰੇ ਸਾਡੇ ਕੋਈ ਵੀ ਬੱਚਾ ਆਵੇ, ਅਸੀਂ ਉਹਨੂੰ ਜ਼ਰੂਰ ਡੱਬੀ ਬਿਸਕੁਟਾਂ ਦੀ ਦਿੰਦੇ ਹਾਂ। ਬੱਚੇ ਪਿਆਰ ਦੇ ਭੁੱਖੇ ਆ, ਰੱਬ ਦਾ ਰੂਪ ਹੁੰਦੇ ਆ। ਤੇ ਆ ਮੈਂ ਆਪਣੀ ਖੁਰਾਕ ਲਿਆਈ ਆ, ਮਖਾਣੇ। ਤੇ ਆ ਵੀ ਮੇਰੇ ਵਾਸਤੇ ਤੇ ਪ੍ਰਧਾਨ ਵਾਸਤੇ ਛੋਲੇ। ਅਸੀਂ ਬਹੁਤ ਛੋਲਿਆਂ ਦੇ ਦਾਣੇ ਖਾਂਦੇ ਹਾਂ, ਰਾਤ ਨੂੰ ਵੀ ਭਰ ਕੇ ਕੌਲੀ ਬਹਿ ਜਾਂਦੇ ਹਾਂ। ਚਲੋ ਬਾਕੀ ਭੁਜੀਆ ਬਿਸਕੁਟ ਨਾਲੋਂ ਇਹ ਬੈਸਟ ਨੇ ਖਾਣੇ। ਤੇ ਕਿਲੋ ਲਿਆਉਣੇ ਆ, ਬਹੁਤ ਟੇਸਟੀ ਨੇ, ਖੁੱਲੀ ਹੁੰਦੇ ਆ ਇਹ ਐਨ ਲਿਫਾਫੇ 'ਚ। ਤੇ ਇਹ ਜੀਰਾ ਤੇ ਸ਼ੱਕਰ। ਸ਼ੱਕਰ ਅਸੀਂ 2 ਕਿਲੋ ਲਿਆਉਣੇ, ਵੱਧ ਨਹੀਂ ਲਿਆਉਂਦੇ, ਕਿਉਂਕਿ ਡੇਲੀ ਤਾਂ ਬਾਜ਼ਾਰ 10-10 ਗੇੜੇ ਲੱਗਦੇ ਆ। ਬਾਹਲੀ ਲਿਆ ਕੇ ਫਿਰ ਕੀ ਕਰਨੀ ਆ ਸ਼ੱਕਰ। ਅਸੀਂ 2 ਕਿੱਲੇ ਲਿਆਉਣੇ ਆ ਸ਼ੱਕਰ। ਦੁਕਾਨ ਵਾਲੇ ਵੀ ਕਹਿ ਜਾਂਦੇ ਫਿਰ ਖਰਾਬ ਹੋ ਜਾਂਦੀ ਹੈ, ਕਹਿੰਦੇ ਬਾਹਲੀ ਲਿਆਂਦੀ ਨੇ, ਸਾਂਭ ਸੰਭਾਲ ਕਰਨੀ ਔਖੀ। ਆਹ ਮਧਾਣੀ ਮੇਰੀ ਟੁੱਟ ਗਈ ਸੀ, ਹਾਂ ਖਰਾਬ ਹੋ ਗਈ ਸੀ, ਵਿਆਹ ਵਾਲੀ ਮਧਾਣੀ ਸੀ ਜਿਹੜੀ। ਤੇ ਆ ਮਧਾਣੀ ਲਿਆਂਦੀ ਆਪਾਂ, ਸਰਦਾ ਨਹੀਂ ਸੀ ਮਧਾਣੀ ਬਿਨਾਂ, ਦੁੱਧ ਪਿਆ ਸਾਡਾ 4 ਦਿਨਾਂ ਦਾ ਰਿੜਕਣ ਵਾਲਾ, ਤੇ ਇਸ ਕਰਕੇ ਲਿਆਂਦੀ। ਪਹਿਲਾਂ ਮੈਂ ਉਹ ਦੂਜੀ ਲੈਣ ਲੱਗੀ ਸੀ ਜਿਹੜੀ ਪਤੀਲੇ ਜਿਹੇ ਵਾਲੀ ਹੁੰਦੀ ਆ ਛੋਟੀ, ਫਿਰ ਮੈਂ ਕਿਹਾ ਇਹ ਤਾਂ ਖੇਡ ਜਿਹੀ ਹੈਗੀ। ਪਹਿਲਾਂ ਵਾਲੀ ਮਧਾਣੀ ਮੇਰੀ ਦੂਜੀ ਮੱਚ ਗਈ, ਹਾਂਡੀ ਜੀ ਉਹ ਵੀ ਮੱਚ ਗਈ, ਉਹਦੇ ਨਾਲ ਅਸੀਂ ਰਿੜਕ ਲੈਂਦੇ ਸੀ। ਤੇ ਮੈਂ ਕਿਹਾ ਇਹ ਚਾਹੇ ਕਿ ਮਰਜ਼ੀ ਸਿੱਟੀ ਪਸਿੱਟੀ ਜਾਓ, ਇਹ ਚੀਜ਼ਾਂ ਨੂੰ ਐਂ ਹੋ ਰਹਿੰਦਾ। ਦੂਜੀਆਂ ਨਾਜ਼ੁਕ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਹ ਆਪਣੇ ਨਹੀਂ ਚੱਲਦੀਆਂ ਜੱਟਾਂ ਦੇ ਘਰਾਂ ਵਿੱਚ। ਫਿਰ ਅਸੀਂ ਇਹ ਤਾਂਬੇ ਦੇ ਕੋਪਰ ਵਾਲੀ ਲਿਆਂਦੀ ਹੈ। ਮੈਂ ਤਾਂ ਦੂਜੀ ਮਧਾਣੀ ਕਿਹਾ ਤੀ ਵਿੱਚ ਕਟਾ ਦਿਆਂ, ਪ੍ਰਧਾਨ ਦਾ ਦੇਣ ਨੂੰ ਜੀਅ ਨਹੀਂ ਕੀਤਾ, ਮੋੜ ਲਿਆਏ ਵਾਪਸ। ਮੈਂ ਕਿਹਾ ਹੁਣ ਇਹਨੂੰ ਕੀ ਕਰਨੀ ਹੈ? ਕਹਿੰਦੇ ਨਹੀਂ ਇਹ ਵੀ ਦੇਖ ਲਾਂਗੇ, ਸਮਰਾ ਲਾਂਗੇ, ਕਿਉਂਕਿ ਇਹ ਧੱਕੜ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਵੱਡੀਆਂ ਮਧਾਣੀਆਂ ਨੇ, ਦੂਜੀਆਂ ਤਾਂ ਸੋਸੇ ਵਾਸੇ ਵਾਲੀਆਂ ਨੇ। ਤੇ ਆਪਾਂ ਤਾਂ ਧੱਕਾ ਕਰਨਾ ਹੁੰਦਾ ਚੀਜ਼ ਨਾਲ, ਹਰੇਕ ਨਾਲ, ਕਿਤੇ ਉੱਧਰ ਸਿੱਟਤੀ, ਕਿਤੇ ਉੱਧਰ ਸਿੱਟਤੀ।
ਅਤੇ ਦੂਜੀਆਂ ਚੀਜ਼ਾਂ ਆਪਣੇ ਨਹੀਂ ਚੱਲਦੀਆਂ। ਹਾਂਡੀ ਜੀ ਮੈਂ ਇੰਨੀ ਮਹਿੰਗੀ ਲਿਆਂਦੀ ਸੀ, ਉਹ ਵੀ ਮੱਚ ਗਈ, ਪਤਾ ਨਹੀਂ ਕੀ ਹੋ ਗਿਆ। ਉਹ ਤਾਂ ਜਿਨ੍ਹਾਂ ਨੇ ਥੋੜ੍ਹਾ ਸਮਾਨ ਕਰਨਾ ਹੁੰਦਾ, ਉਹ ਉਹ ਕਰਦੇ। ਚਲੋ ਜੀ, ਆਪਾਂ ਰਾਤ ਨੂੰ ਹੀ ਹੁਣ ਮਧਾਣੀ ਲਾਤੀ। ਮੈਨੂੰ ਐਂ ਸੀ ਤੌਲਾ ਮੁਸਕ ਜੂਗਾ, ਹਾਰ ਕੇ ਫਰਿੱਜ 'ਚ ਰੱਖਿਆ ਹੋਇਆ ਸੀ ਦਹੀਂ ਮੇਰਾ ਇਕੱਠਾ ਕਰਕੇ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਦਵਾਈ ਲੈਣ। ਮੈਂ ਤਿਆਰ ਹੋ ਗਈ, ਚਾਹ ਬਣਾਉਣੀ ਹੈ ਤਿਆਰ ਹੋ ਕੇ। ਪਤਾ ਨਹੀਂ ਕਿਉਂ ਅੱਖਾਂ ਜਿਹੀਆਂ ਮੀਚੀ ਜਾਂਦੀਆਂ ਨੇ। ਅਤੇ ਜਦੋਂ ਜਾਂਦੇ ਹਾਂ ਕਿਤੇ ਤਾਂ ਵੀ ਆਪਣੇ ਘਰ ਦੀ ਚਾਹ, ਜਦੋਂ ਜਾਣਾ ਹੁੰਦਾ ਫਿਰ ਵੀ ਘਰ ਦੀ ਚਾਹ ਬਣਾਉਣੀ ਆ ਆਪਾਂ, ਕਿਉਂਕਿ ਘਰ ਦੀ ਚਾਹ ਬਿਨਾਂ ਆਪਾਂ ਨੂੰ ਸਬਰ ਨਹੀਂ ਆਉਂਦਾ ਹੈਗਾ। ਅਤੇ ਮੈਂ ਕਿਹਾ ਚੱਲ ਮਾੜਾ ਜਿਹਾ ਕੰਡੇ 'ਤੇ ਹੋ ਜਾਂਦੇ ਚਾਹ ਪੀ ਕੇ। ਅਤੇ ਚਾਹ ਬਿਨਾਂ ਨਹੀਂ ਸਰਦਾ, ਹੋਰ ਸਭ ਕਾਸੇ ਬਿਨਾਂ ਸਰ ਜਾਂਦਾ। ਖੇਤੋਂ ਆਏ ਸੀ ਹੁਣ ਅਸੀਂ, ਖੇਤੋਂ ਆ ਕੇ ਪ੍ਰਧਾਨ ਸਾਹਿਬ ਉੱਧਰ ਘੋੜੀ ਨੂੰ ਦੇਖਣ ਲੱਗ ਗਏ, ਮੈਂ ਚਾਹ ਬਣਾਉਣ ਲੱਗ ਗਈ। ਮੈਂ ਕਿਹਾ ਚਾਹ ਕਰਕੇ ਪੀਨੇ ਜੈ ਨੂੰ ਖਾਵੇ, ਕਿਉਂਕਿ ਸਾਨੂੰ ਸਫ਼ਰ ਖਾਸਾ ਪੈ ਜਾਂਦਾ ਦਵਾਈ ਲੈਣ ਜਾਣ ਨੂੰ। ਆਪਾਂ ਚਾਹ ਪੱਤੀ ਪਾ ਦਿਆਂਗੇ, ਚਾਹ ਪੱਤੀ ਆਪਾਂ ਮੋਟੀ ਹੀ ਵਰਤਦੇ ਹਾਂ। ਅਤੇ ਮੇਰਾ ਦਿਮਾਗ ਦੇਖ ਲਓ, ਇਲਾਇਚੀਆਂ ਅੱਡ ਰੱਖਣੇ 'ਚ ਨੇ, ਚਾਹ ਅੱਡ ਰੱਖਣੇ 'ਚ। ਪਹਿਲਾਂ ਤਾਂ ਮੈਨੂੰ ਤਿੰਨ ਥਾਵੇਂ ਹੱਥ ਮਾਰਨੇ ਪੈਂਦੇ ਚਾਹ ਵਾਸਤੇ, ਬਣਾਉਣ ਵਾਸਤੇ। ਹੁਣ ਮੈਂ ਇਲਾਇਚੀਆਂ ਚਾਹ ਵਾਲੇ ਖਾਨੇ 'ਚ ਹੀ ਰੱਖੂੰਗੀ। ਇਲਾਇਚੀਆਂ ਬਿਨਾਂ ਚਾਹ ਨਹੀਂ ਪੀਂਦੇ ਹੈਗੇ ਪ੍ਰਧਾਨ ਸਾਹਿਬ, ਮੈਂ ਤਾਂ ਪੀ ਲੈਂਦੀ ਹਾਂ। ਉਹ ਹੋਰ ਚਾਹੇ ਕੋਈ ਚੀਜ਼ ਲਿਆਉਣ ਹੀ ਰਹਿ ਜੇ, ਪਰ ਇਲਾਇਚੀ ਨੂੰ ਜ਼ਰੂਰ ਲੈ ਕੇ ਆਉਂਦੇ ਆ। ਚਾਹ ਵਧੀਆ ਵੀ ਲੱਗਦੀ ਹੈ ਇਲਾਇਚੀ ਨਾਲ, ਇਹੋ ਜਿਹੀ ਗੱਲ ਨਹੀਂ ਹੈਗੀ। ਅਤੇ ਪਹਿਲਾਂ ਅਸੀਂ ਖੇਤ ਨੂੰ ਗਏ, ਉਦੋਂ ਚਾਹ ਕਰਕੇ ਪੀ ਕੇ ਗਏ। ਸਾਰਿਆਂ ਦਾ ਇਹੀ ਹਾਲ ਹੋਣਾ ਚਾਹ ਦਾ ਤਾਂ। ਨਾ ਮੇਰਾ ਡਾਕਟਰ ਦੀ ਘੱਟ ਕੀਤੀ ਹੋਈ ਚਾਹ, ਫਿਰ ਵੀ ਪੀ ਲੈਂਦੇ ਹਾਂ। ਅਤੇ ਅੱਜ ਮੈਂ ਕੀਤੀ ਇੱਕ ਭੈਣ ਨਾਲ ਗੱਲ, ਉਹ ਕਹਿੰਦੀ ਤੁਹਾਡੇ ਵੀ ਝੁਮਕੇ ਬਹੁਤ ਸੋਹਣੇ ਲੱਗਦੇ ਆ। ਇਹ ਝਬੂਲੀ ਵਾਲੇ ਨੇ, ਮੇਰੇ ਸਾਰੇ ਡਿਜ਼ਾਈਨ ਹੀ ਝਬੂਲੀ ਵਾਲੇ ਨੇ। ਇਹਨਾਂ ਦਾ ਰਿਵਾਜ ਨਹੀਂ ਜਾਂਦਾ ਜੋ ਝਬੂਲੀ ਵਾਲੇ ਟੌਪਸ ਹੁੰਦੇ ਆ।
ਚਾਹ ਪੀ ਕੇ ਹੋ ਜਾਂਗੇ ਥੋੜ੍ਹਾ ਜਿਹਾ ਕੰਡੇ ਤੇ। ਪਤਾ ਨਹੀਂ ਅੱਖਾਂ ਨੂੰ ਸੁਸਤੀ ਚੜ੍ਹੀ ਪਈ ਹੈ। ਮੇਰੀਆਂ ਅੱਖਾਂ ਐਂ ਜਿਵੇਂ ਖੁੱਲ੍ਹਦੀਆਂ ਨਹੀਂ ਹੁੰਦੀਆਂ, ਐਵੇਂ ਮੀਚੀਆਂ ਜਿਹੀਆਂ ਪਈਆਂ ਨੇ।
ਕਰਦੇ ਆ, ਆਪਣੇ ਟੌਪਸਾਂ ਨੂੰ ਪਸੰਦ ਕੀਤਾ।
ਚਲੋ ਥੋੜ੍ਹੀ ਜਿਹੀ ਚਾਹ ਕਰ ਲੈਂਦੇ ਹਾਂ ਸੁਸਤੀ ਦੂਰ ਕਰਨ ਵਾਸਤੇ।
ਲਓ ਜੀ, ਚਾਹ ਆਪਣੀ ਚ ਦੁੱਧ ਪਾਤਾ ਮੈਂ। ਉਬਾਲੀ ਦੇ ਲਾਂਗੇ ਆਪਾਂ ਇਹਨੂੰ। ਉਬਾਲੀ ਤੋਂ ਬਿਨਾਂ ਚਾਹ ਫਿਰ ਵਧੀਆ ਨਹੀਂ ਬਣਦੀ ਇਹ। ਮੋਟੀ ਫਲੀ ਦੀ ਚਾਹ ਨੂੰ ਬਸ ਉਬਾਲੀ ਵੱਧ ਦਵਾਉਣੀ ਪੈਂਦੀ ਹੈ, ਹੋਰ ਕੋਈ ਚੱਕਰ ਨਹੀਂ। ਮੈਂ ਹਿਲਾ ਲਈ, ਮੈਨੂੰ ਜਲਦੀ ਹੈ ਥੋੜ੍ਹੀ ਜਿਹੀ।
ਸਾਨੂੰ ਜਾਣ ਨੂੰ ਥੋੜ੍ਹੀ ਜਲਦੀ ਹੈ।
ਕਿਉਂਕਿ ਇੱਕ ਤਾਂ ਹੁਣ ਹਨੇਰੀਆਂ ਦਾ ਟਾਈਮ ਆ।
ਕਿਉਂਕਿ ਹਨੇਰੀ ਬੁੱਲੇ ਦਾ ਟਾਈਮ ਆ।
ਤੇ ਉਹੀ ਗੱਲ, ਸਾਨੂੰ ਰਸਤੇ 'ਚ
ਸਬਜ਼ੀ ਮੈਂ ਖੇਤ ਡੋਲੂ ਭੁੱਲ ਆਈ, ਆ ਕੇ ਬਣਾਵਾਂਗੇ ਸਬਜ਼ੀ।
ਜਿਹੜੀ ਚੀਜ਼ ਤੋਂ ਡਰਦੇ ਹਾਂ ਆਪਾਂ, ਉਹ ਮੂਹਰੇ ਆ ਜਾਂਦੀ ਹੈ। ਅਸੀਂ ਸੋਚਦੇ ਤੀ ਵੀ ਸੰਦੇਹਾ ਜਾਵਾਂਗੇ, ਪਰ ਸੰਦੇਹਾ ਕਾਹਨੂੰ ਘਰਾਂ ਚੋਂ ਨਿਕਲਿਆ ਜਾਂਦਾ।
ਇਹ ਤਾਂ ਚਾਬੀ ਫੜ ਲਓ, ਆਪਾਂ ਆਉਂਦੇ ਹੋਏ ਚੱਕ ਲਿਆਵਾਂਗੇ ਡੋਲੂ ਖੇਤੋਂ ਕੱਦੂ ਵਾਲਾ। ਚਾਬੀ ਫੜ ਲਓ ਇਹਦੀ।
ਬਸ ਇਹਨੂੰ ਚਾਹ ਨੂੰ ਉਬਾਲੀ ਦੇ ਦੇ ਵਧੀਆ ਫੇਰ ਤਾਂ। ਦੂਜੀ ਚਾਹ ਤਾਂ ਤੁਸੀਂ ਦੇਖ ਲਿਓ, ਰੰਗ ਬਦਲ ਜਾਂਦਾ ਉਹਦਾ। 10 ਮਿੰਟ ਪਈ ਰਹੇ, ਛੇਤੀ।
ਲਓ, ਚਾਹ ਦੀ ਘੁੱਟ ਪੀ ਲਓ। ਕਾਇਮ ਹੋ ਜਾ। ਹੈਂ? ਇਹਨੂੰ ਦੱਸ ਜੀ ਆਕਾਸ਼ ਨੂੰ ਵੀ ਐਂ ਕਰਾ ਲਈ। ਹਾਂ, ਕਹਿ ਜਾ ਇਹਨੂੰ ਮਾੜਾ ਜਿਹਾ।
ਗਲਾਸਾਂ 'ਚ ਪਾ ਲਈ।
ਵੀ ਭਈ ਕਰਾ ਲਈ ਉਹ ਤੋਂ।
ਚ ਆ ਜਾਓ, ਤੁਸੀਂ ਪੀ ਲਓ। ਅਸੀਂ ਪਹਿਲਾਂ ਲਿਆਂਦੇ ਸੀ।
ਲਓ, ਚਾਹ ਲੈ ਲਓ ਘੁੱਟ। ਨਾ, ਅੱਖਾਂ ਜਿਹੀਆਂ ਮੀਚੀ ਜਾਂਦੀਆਂ ਨੇ ਮੇਰੀਆਂ ਤਾਂ, ਪਤਾ
ਹੋਰ ਕੋਈ ਨਹੀਂ, ਡੰਡੀਆਂ ਟੁੱਟ ਜਾਂਦੀਆਂ ਨੇ। ਬਸ ਇਹਨਾਂ 'ਚ ਚਾਹ ਪੀਣੀ ਵਧੀਆ ਲੱਗਦੀ ਹੈ, ਗਲਾਸਾਂ 'ਚ ਨਹੀਂ ਅਸੀਂ ਪੀਂਦੇ। ਹੁਣ ਸਾਡੇ ਦੋ ਤਿੰਨ ਰਹਿ ਗਏ, ਛੇ ਫੇਰ ਲਿਆਂਦੇ ਤੀ।
ਅੱਖਾਂ ਨੂੰ ਤਾਂ ਨੀਂਦ ਨਹੀਂ ਆਈ ਹੈਗੀ।
ਤੇ ਹੁਣ ਫੇਰ
ਜੇ ਤਾਂ ਨੀਂਦ ਆ ਜੇ ਬੰਦਾ ਫਿਰ ਤਾਂ ਠੀਕ ਹੈ।
ਡੰਡੀ ਨਾਲ ਫੜ ਕੇ ਚਾਹ ਪੀਣੀ ਵਧੀਆ ਲੱਗਦੀ।
ਜਦੋਂ ਨਾ ਨੀਂਦ ਆਵੇ ਫਿਰ ਐਂ ਹੁੰਦਾ।
ਸਾਨੂੰ ਤਾਂ ਆਦਤ ਹੀ ਪੈ ਗਈ ਇਹਨਾਂ 'ਚ ਚਾਹ ਪੀਣ ਦੀ, ਕੱਪਾਂ 'ਚ। ਲਓ ਜੀ, ਆਪਾਂ ਹੁਣ ਪੱਖੇ
ਚੱਕ ਲਿਓ, ਚਾਹ ਪੀ ਲਓ ਅੱਜ ਚਾਹ।
ਵੀ ਠੰਡੀ ਹੋ ਜੇ ਚਾਹ ਆਪਣੀ ਜਲਦੀ।
ਜੇ ਇੱਕ ਵਾਰ ਅੱਖ ਜਿਹੀ ਲੱਗ ਜੇ ਨਾ, ਚਾਹੇ 10 ਮਿੰਟ ਲੱਗ ਜੇ, ਫਰੈਸ਼ ਜਿਹਾ ਹੋ ਜਾਂਦਾ ਦਿਮਾਗ ਬੰਦੇ ਦਾ।
ਗੱਲਾਂ ਬਾਤਾਂ।
ਨਹੀਂ, ਫਰੈਸ਼ ਨਹੀਂ ਹੁੰਦਾ ਦਿਮਾਗ।
ਹਜੇ ਵੀ ਮੇਰੀਆਂ ਅੱਖਾਂ ਹੋਈਆਂ ਪਈਆਂ ਨੇ। ਜੇ ਨੀਂਦ ਆ ਜਾਏ ਨਾ, ਬੰਦਾ ਫਰੈਸ਼ ਜਿਹਾ ਹੋ ਜਾਂਦਾ।
ਉੱਥੇ ਰੱਖੀ ਮੈਂ ਤੁਹਾਡੀ ਚਾਹ ਉਹਦੇ
ਤੇ ਆਕਾਸ਼ ਖੇਤ ਲੈ ਗਿਆ ਧੱਕੇ ਨਾਲ, ਕਹਿੰਦਾ ਮੰਮੀ ਖੇਤ ਮੈਂ ਉਦੋਂ ਸੌਣਾ ਸੀ।
ਡਾਈਨਿੰਗ ਟੇਬਲ ਉੱਤੇ। ਜਲਦੀ ਕਰੋ।
ਜਾ ਕੇ ਵੀ ਨੀਂਦ ਨਹੀਂ ਆਈ, ਉੱਥੇ ਫੋਨ ਤੇ ਗੱਲ ਕਰਨ ਲੱਗ ਗਏ। ਬਸ ਐਂ ਟਾਈਮ ਲੰਘ ਗਿਆ। ਫਿਰ ਮੈਂ ਕੱਦੂ ਕੱਟਣ ਲੱਗ ਗਈ। ਕੱਦੂ ਕੱਟ ਲਿਆ, ਸਮਾਰ ਲਿਆ, ਪਿਆਜ਼ ਕੱਟ ਲਿਆ,
ਉੱਥੇ ਹੀ ਭੁੱਲ ਆਏ। ਠੰਡੀ ਹੋ ਜੀ।
ਫਿਰ ਆ ਕੇ ਅਸੀਂ ਧੋਈ ਮੂੰਗੀ ਮਸਰੀ ਦੀ ਦਾਲ ਧਰੀ। ਕੰਮ ਘਟਮ ਹੋ ਗਿਆ ਸਾਡਾ ਤਾਂ।
ਬੜੇ ਘਟਾਰ ਲੈਨੇ।
ਕਰੀ ਛੇਤੀ ਤੀ, ਹੋ ਗਏ ਫੇਰ ਲੇਟ। ਮੈਂ ਆਪਣੇ ਵਾਸਤੇ ਥੋੜ੍ਹੇ ਜਿਹੇ ਰੋਸਟ ਕਰ ਲਏ ਫੁੱਲ ਮਖਾਣੇ, ਨਾਲ ਜਾਣ ਨੂੰ, ਨਾਲ ਛੋਲੇ ਦਾਣੇ। ਜਦੋਂ ਆਪਣੇ ਕੋਲ ਸਫ਼ਰ 'ਚ ਚੀਜ਼ ਹੋਵੇ ਨਾ, ਫਿਰ ਆਪਣਾ ਬਾਜ਼ਾਰੂ ਚੀਜ਼ ਖਾਣ ਨੂੰ ਦਿਲ ਨਹੀਂ ਕਰਦਾ। ਤੇ ਨਹੀਂ ਫਿਰ ਆਪਾਂ ਬਾਜ਼ਾਰੂ ਚੀਜ਼ ਕਹਿਣੇ ਵੀ ਲਈਏ, ਖਾਈਏ, ਭੁੱਖ ਲੱਗੀ 'ਚ ਫਿਰ ਟਿਕਿਆ ਨਹੀਂ ਜਾਂਦਾ। ਲਓ ਜੀ, ਆਪਾਂ ਗੱਡੀ 'ਚ ਰੱਖ ਲਿਆ ਆਪਣਾ ਸਮਾਨ। ਮੈਂ ਕੌਲੇ 'ਚ ਪਾ ਲਏ, ਕਿਉਂ ਅਸੀਂ ਰਸਤੇ 'ਚ ਜਾਂਦੇ ਜਾਂਦੇ ਖਾ ਲਾਂਗੇ ਹੁਣੀ। ਮੈਂ ਤਾਂ ਸਟਾਰਟ ਵੀ ਕਰ ਦਿੱਤੇ ਖਾਣੇ, ਤੇ ਫਿਰ ਭੁੱਖ ਨਹੀਂ ਲੱਗਦੀ। ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਦੋ ਚਾਰ ਚੀਜ਼ਾਂ ਜ਼ਰੂਰ ਗੱਡੀ 'ਚ ਰੱਖਦੇ ਹਾਂ ਰਿਜ਼ਰਵ ਖਾਣ ਵਾਸਤੇ। ਫਿਰ ਰਸਤੇ 'ਚ ਖੜ੍ਹਨ ਦੀ ਲੋੜ ਨਹੀਂ ਹੈਗੀ। ਮੈਂ ਥੋੜ੍ਹੀ ਜਿਹੀ ਰਸਤੇ ਦੀ ਵੀਡੀਓ ਸ਼ੂਟ ਕਰ ਲਈ। ਤੇ ਜਦੋਂ ਵੀ ਜਾਣਾ ਹੋਵੇ ਘਰੋਂ ਨਾ ਕਿਤੇ ਸਫ਼ਰ 'ਚ, ਤਾਂ ਜ਼ਰੂਰ ਆਪਣੇ ਕੋਲ ਸਮਾਨ ਲੈ ਕੇ ਜਾਣਾ ਚਾਹੀਦਾ ਖਾਣ ਵਾਸਤੇ। ਕਹਿੰਦੇ ਘਰੋਂ ਜਾਈਏ ਭੁੱਖੇ ਕੋਈ ਬਾਤ ਨਾ ਪੁੱਛੇ, ਘਰੋਂ ਜਾ ਖਾ, ਲੋਕ ਦੇਣ ਪਕਾ। ਇਹ ਸਿਆਣਿਆਂ ਨੇ ਗੱਲ ਐਵੇਂ ਨਹੀਂ ਕਹੀ। ਨਹੀਂ ਤੁਸੀਂ ਫਿਰ ਬਾਹਰ ਉੱਥੇ ਤੁਹਾਡਾ ਖਾਣ ਨੂੰ ਜ਼ਰੂਰ ਦਿਲ ਕਰੂਗਾ ਵੀ ਆਹ ਖਾ ਲਈਏ, ਉਹ ਖਾ ਲਈਏ, ਨਹੀਂ ਮਨ ਨਹੀਂ ਕਰਦਾ ਜਦੋਂ ਆਪਣੇ ਕੋਲ ਸਮਾਨ ਹੁੰਦਾ। ਲਓ ਜੀ, ਇਹ ਸੀ ਆਪਣੀ ਵੀਡੀਓ ਅੱਜ ਦੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੋ ਵੀ ਭੈਣ ਭਰਾ ਆਪਣੀ ਵੀਡੀਓ ਤੇ ਆਏ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਫੁੱਲ ਵਾਚ ਕਰਿਓ, ਸਕਿੱਪ ਨਾ ਕਰਿਓ, ਤਾਂ ਕਿ ਆਪਾਂ ਨੂੰ ਬੈਨੀਫਿਟ ਹੋ ਜੇ। ਤੇ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਫੇਰ ਇੱਕ new video. Thank you, bye, take care.
ਇਹ ਰਸਤੇ 'ਚ ਮੈਂ ਆਖਿਆ ਮਾਹੌਲ ਵਧੀਆ ਸੀ, ਆਥਣੇ ਆਪਾਂ ਵੀਡੀਓ ਸ਼ੂਟ ਕਰ ਲਈ ਸੀ। ਕਈ ਵਾਰ ਮਨ ਕਰਦਾ, ਕਈ ਵਾਰ ਐਂ ਕਰਦਾ ਵੀ ਨਾ ਹੀ ਲਾਈਏ ਵੀਡੀਓ। ਰਸਤੇ ਦੇ ਵਿੱਚ ਲਾਈਟਾਂ ਚੱਲ ਪਈਆਂ ਸੀ। ਇਹ ਨਾ ਪੁਲ ਆ ਜਿਹੜਾ, ਇਹ ਵਾਪਸੀ ਵੇਲੇ ਬਣਾਈ ਹੈ ਮੈਂ ਵੀਡੀਓ। ਇਹ ਪੁਲ ਪਹਿਲਾਂ ਕੱਚਾ ਸੀ, ਹੁਣ ਇਹ ਪੱਕਾ ਕਰ ਦਿੱਤਾ, ਕੰਮ ਚੱਲ ਰਿਹਾ ਪੁਲ ਦਾ। ਲਓ ਜੀ, ਇੱਥੇ ਆਊਟਲੈਟ ਕੋਲ ਆ ਕੇ ਆਪਾਂ ਵੀਡੀਓ ਬਣਾਈ। ਅੱਜ ਐਤਵਾਰ ਕਰਕੇ ਬਹੁਤ ਰਸ਼ ਸੀ। ਮੈਂ ਵੀ ਕਿਹਾ ਸੀ ਆਪਾਂ ਇੱਥੇ ਚੱਲਦੇ ਹਾਂ, ਚਲੋ ਪ੍ਰਧਾਨ ਜੀ ਕਹਿੰਦੇ ਆਪਣੇ ਕੋਲ ਟਾਈਮ ਨਹੀਂ ਹੈਗਾ, ਹੁਣ ਘੱਟ ਟਾਈਮ ਆ, ਨਹੀਂ ਜਾਂਦੇ। ਮੈਂ ਕਹਿੰਦੀ ਸੀ ਵੀ ਐਂ ਦੀ ਗੇੜਾ ਜਾ ਕੇ ਐਂ ਦੀ ਆ ਜਾਂਗੇ, ਵੀ ਆਪਾਂ ਕਿਹੜਾ ਖੜ੍ਹਨਾ। ਅਤੇ ਫਿਰ ਅਸੀਂ ਰਸ਼ ਦੇਖਿਆ, ਬਹੁਤ ਜ਼ਿਆਦਾ ਸੀ।